ਰਾਂਗ ਇੱਕ ਸਿਆਸਤ ਨੂੰ ਲੈ ਕੇ ਵੱਡਾ ਪੁਚਾਲ ਜਰਾ ਚੁੱਕਾਗਾ ਕਿਉਂਕਿ ਕੰਗਨਾ ਰਣੋਤ ਚੜੀ ਗਈ ਸੀ ਕੱਲ ਚੰਡੀਗੜ੍ਹ ਤੋਂ ਦਿੱਲੀ ਵੱਲ ਨੂੰ ਜਾ ਰਹੀ ਸੀ ਐਮਪੀ ਗਏ ਨੇ ਨਵੇਂ-ਨਵੇਂ ਬਣੇ ਨੇ ਕਿ ਲੇਕਿਨ ਜਦੋਂ ਉੱਤੇ ਚੈਕਿੰਗ ਦੌਰਾਨ ਇੱਕ ਕਾਂਸਟੇਬਲ ਹੈਗੀ ਸੀ ਜਿਹੜੀ ਸੀਆਈ ਹੈ ਐਸਐਫ ਦੀ ਜਿਹੜੀ ਮੁਲਾਜਮ ਹੈਗੀ ਸੀ ਉਹਦੇ ਵੱਲੋਂ ਕੰਗਨਾ ਰਣੋਤ ਦੇ ਥੱਪੜ ਮਾਰ ਦਿੱਤਾ ਗਿਆ ਜਿੱਤੋਂ ਬਾਅਦ ਮਾਮਲਾੜਾ ਪੂਰੀ ਤਰ੍ਹਾਂ ਪੱਕ ਚੁੱਕਾਗਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੁੰਦੀ ਪਈ ਲੇਕਿਨ ਹੁਣ ਗੁਰਸਿਮਰਤ ਮੰਡ ਜਿਹੜਾ ਗਾਇਆ ਉਹ ਉਸ ਕੁੜੀ ਦੇ ਖਿਲਾਫ ਕਾਫੀ ਬੋਲਦਾ ਪਿਆ ਨਜ਼ਰੋਂ ਦੇ ਪਏ ਨੇ ਤੁਹਾਨੂੰ ਦੱਸੇ ਗੁਰਸਿਮਰਤ ਮੰਡ ਅਕਸਰ ਆਪਣੇ ਇਸ ਤਰ੍ਹਾਂ ਦੇ ਇੰਟਰਵਿਊ ਤੋਂ ਕਾਫੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਕਿ ਚਰਚਾਵਾਂ ਦੇ ਵਿੱਚ ਰਹਿੰਦੇ ਨੇ ਹੁਣ ਉਸ ਕੁੜੀ ਨੇ ਕਿੰਨੇ ਕੰਗਨਾ ਰਣੌਤ ਨੂੰ ਜਿਹੜਾ ਅਸੀਂ ਥੱਪੜ ਮਾਰਿਆ ਉਹਦੇ ਖਿਲਾਫ ਰੱਜ ਕੇ ਪੜਾਅਸ ਕੱਢੀ ਨਾਲ ਨਾਲ ਕਿਸਾਨਾਂ ਵੱਲੋਂ ਵੀ ਕਾਫੀ ਕੁਛ ਇਹਨਾਂ ਵੱਲੋਂ ਆਖਿਆ ਗਿਆ ਕੀ ਕਹਿ ਰਹੇ ਨੇ ਗੁਰਸਿਮਰਤ ਮੰਡ ਆਓ ਜਾਣਦੇ ਆ ਬਣੇ ਰਹੋ ਸਾਡੇ ਚੈਨਲ ਨਾਲ ਜੈ ਸ਼੍ਰੀ ਰਾਮ ਭਾਦਵਾ ਦਾ ਜੈ ਇੱਕ ਹੁਣੇ-ਹੁਣੇ ਸੋਸ਼ਲ ਮੀਡੀਆ ਦੇ ਅਗੋਂੋਂ ਖਬਰ ਪੈਲੀ ਆ ਕਿ ਕੰਗੜਾ ਨਾਉਦ ਨਵੇਂ-ਨਵੇਂ ਮੈਂਬਰ ਪਾਰਲੀਮੈਂਟ ਬਣੀ ਬੀਬੀ ਮੰਡੀ ਹਲਕੇ ਤੋਂ ਚੰਡੀਗੜ੍ਹ ਇਹ ਰੋਡ ਤੇ ਉਤਰੀ ਤੇ ਉਸਰੇ ਦਿੱਲੀ ਜਾਣਾ ਸੀ ਤੇ ਲੇਕਿਨ ਇੱਕ ਮਹਿਲਾ ਸੀਆਈਐਸ ਸਬਦਿਯਤ ਜਿਹੜੀ ਕਾਂਸਟੇਬਲ ਸੀ ਜਾਂ ਹੌਲਦਾਰ ਸੀ ਉਸਨੇ ਕਹਿੰਦੇ ਬੀਬੀ ਕੰਗੜਾ ਨਾਉਦ ਨੂੰ ਥੱਪੜ ਮਾਰਿਆ ਮੈਂ ਸਭ ਤੋਂ ਪਹਿਲਾਂ ਇਹਦੀ ਨਿੰਦਾ ਕਰਦਾ ਹਾਂ ਮੈਂ ਉਸ ਬੀਬੀ ਕੁਲਵਿੰਦਰ ਪੌਰ ਜਿਹੜੀ ਸਿਪਾਹੀ ਹੈ ਜਾਂ ਹੋਰਾਂ ਨੂੰ ਪੁੱਛਣਾ ਚਾਹਨਾ ਵਾ ਵੀ ਤੈਨੂੰ ਕਿਸ ਨੇ ਅਧਕਾਰ ਦਿੱਤਾ ਤੂੰ ਜਾਂ ਤਾਂ ਆਪਣੀ ਵਰਦੀ ਲਾ ਕੇ ਮੁਕਾਬਲੇ ਜਾ ਜਾ ਬਈ ਵਰਦੀ ਦੇ ਵਿੱਚ ਰਹੇਗੇ ਪਹਿਲਾਂ ਕੀ ਕੀ ਹੋਇਆ ਇਹ ਤੁਹਾਨੂੰ ਸਾਰਿਆਂ ਨੂੰ ਮੈਂ ਦੱਸਣਾ ਚਾਹਨਾ ਵਾਂ ਪਹਿਲਾਂ ਇੰਦਰਾ ਗਾਂਧੀ ਜੀ ਨੂੰ ਸ਼ਹੀਦ ਕੀਤਾ ਵਰਦੀ ਵਿੱਚ ਗਨਮਨਾਂ ਨੇ ਫਿਰ ਮੋਹੰਦਸਿ ਸਾਹਿਬ ਬੀਨ ਸਿੰਘ ਜੀ ਨੂੰ ਸ਼ਹੀਦ ਕੀਤਾ ਗਨਮਨਾਂ ਨੇ ਫਿਰ ਉਸ ਤੋਂ ਬਾਅਦ ਅਰਜੀਤ ਗਾਂਧੀ ਜੀ ਨੂੰ ਵਰਦੀ ਦੇ ਵਿੱਚ ਜਦੋਂ ਪਰੇਡ ਹੋ ਰਹੀ ਸੀ ਉਸ ਨੇ ਕੰਨ ਮਾਰਨ ਦੀ ਕੋਸ਼ਿਸ਼ ਕੀਤੀ ਫੇਰ ਮਤਲਬ ਹੋਰ ਕਿੰਨੀਆਂ ਗੱਲਾਂ ਹੋਈਆਂ ਆਉਣਗੀਆਂ ਅੱਜ ਜਿਹੜੀ ਹੁਣ ਇੱਕ ਪਹਿਲਾ ਮੇਰੇ ਨਾਲ ਵੀ ਹੋ ਚੁੱਕੀ ਆ ਸਾਢੇ 1.5 ਸਾਲ ਪਹਿਲਾਂ ਸੀਆਈਆਰ ਸਰ ਦਾ ਮਾਜਮ ਕਹਿੰਦਾ ਮੈਂ ਮੋਗੇ ਦਾ ਜੀ ਵੀ ਤੂੰ ਸਿੱਖਾਂ ਦੇ ਖਿਲਾਫ ਬੋਲਦੇ ਹੋ ਮਾਨ ਸਾਹਿਬ ਮੈਂ ਤੁਹਾਨੂੰ ਮੈਂ ਡਿਊਟੀ ਦੇ ਨਾਮ ਤੇ ਨੁਕਲੀ ਮਾਰ ਦੂੰਗਾ ਮੈਂ ਕਿਹਾ ਤੇਰੇ ਵਾਲੇ 36 ਫਿਰਦੇ ਆਏ ਚਲੋ ਰਹੀ ਹੁਣ ਬੀਬੀ ਕਗਨ ਨੌ ਦੀ ਗੱਲ ਬੀਬੀ ਕਗਨ ਨੌ ਤਾਂ ਆਪਣੇ ਦਿੱਲੀ ਕਾਰਗਮ ਜਾ ਰਹੀ ਹੈ ਨਿੱਜੀ ਕਾਰਗਮਾਂ ਜਾਂ ਬੀਜੇਪੀ ਦਾ ਤੇ ਤੂੰ ਆਪਣਾ ਕੁਲਵਿੰਦਰ ਕੋਹੜੇ ਤੂੰ ਆਪਣੀ ਪੰਜਾਬ ਦੀ ਬੇਇੱਜ਼ਤੀ ਕੋ ਕਰਾ ਰਹੀਆਂ ਆਪਣੇ ਮਾਪਿਆਂ ਦੀ ਬੇਇੱਜ਼ਤੀ ਕੋ ਕਰਾ ਰਹੀਆਂ ਕੱਲੇ ਕੱਲੇ ਹੁਣ ਖਬਰਾਂ ਵਿੱਚ ਜਾਂਦੇ ਵੇ ਕਿਸਾਨ ਅੰਦੋਲਨ ਦਾ ਬਦਲ ਲਿਆ ਕਿਸਾਨ ਅੰਦੋਲਨ ਉਹਨੇ ਕਿਹੜਾ ਘਟ ਕੀਤੀ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ ਕਿਵੇਂ ਕੁੱਤਿਆਂ ਨੂੰ ਬਕਦੇ ਰਹੇ ਨੇ ਅੱਜ ਧਰਨੇ ਲਾਏ ਨੇ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ ਜਿਹੜੇ ਕੱਲੇ ਕਿਸਾਨਾਂ ਨੂੰ ਖੁਸ਼ ਕਰਨ ਦਾ ਟਿਕਨ ਲਿਆ ਹੋਇਆ ਆਪਾਂ ਆੜ ਬੰਦਾ ਕੋਈ ਮੈਡੀਕਲ ਦੇ ਤੌਰ ਤੇ ਕਿਸੇ ਐਂਬੂਲੈਂਸ ਲੈ ਕੇ ਜਾਣਾ ਤਿੰਨ ਤਨ ਘਾਟੇ ਲਾ ਕੇ ਜਾਣ ਨੂੰ ਮਾਲੇ ਨੂੰ ਚਾਰਜ ਘਾਟੇ ਲੱਗ ਰਹੇ ਆ ਸੜਕਾਂ ਟੁੱਟ ਗਈਆਂ ਟਰੈਫਿਕ ਦਾ ਹੈਵੀ ਟਰੈਫਿਕ ਦਾ ਜਿਸਨੇ ਮਾਲ ਕੱਚਾ ਲੈ ਕੇ ਜਾਣਾ ਕਿਵੇਂ ਉਹਦੇ ਟਾਈਮ ਤੇ ਪਹੁੰਚੂਗਾ ਵੀ ਉਹ ਕੋਈ ਆਪਣਾ ਹੋਈਲੇ ਮਾਲਾ ਕਿਵੇਂ ਕਰੂਗਾ ਤੁਹਾਨੂੰ ਕਿਸਾਨਾਂ ਦੇ ਭੇਸ ਵਿੱਚ ਜਿਹੜਾ ਪ੍ਰਧਾਨ ਮੰਤਰੀ ਨਿੰਦਰ ਮੋਦੀ ਦੇ ਤੁਸੀਂ ਨਾ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਆ ਪ੍ਰਧਾਨ ਮੰਤਰੀ ਨਿੰਦਰ ਮੋਦੀ ਕੁਝ ਨਹੀਂ ਬਗਣਾ ਜਾਂ ਕਗਣਾ ਨਾਲ ਦੇ ਥੱਪੜ ਮਾਰਨਾ ਕੁਝ ਨਹੀਂ ਬਗਣਾ ਮੈਂ ਪਰੰਦੇ ਗ੍ਰਹਿ ਮੰਤਰਾਲੇ ਤੋਂ ਮੰਗ ਕਰਦਾ ਮਾਂ ਜਿਹੜੀ ਉਹ ਕੁੜੀ ਕੁਲਵਿੰਦਰ ਕੌਰ ਆ ਉਹਨੂੰ ਤੁਰੰਤ ਡਿਸਮਿਸ ਕੀਤਾ ਜਾਵੇ ਅਤੇ ਉਸਤੇ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਜਿਹੜਾ ਇਹ ਦਿਮਾਗ ਵਿੱਚ ਕੀੜਾ ਨਾ ਫਰੂਤ ਭਰਿਆ ਆ ਉਹ ਉੱਤਰ ਤੱਕੇ ਕਿਸੇ ਹੋਰ ਦੇ ਵੀ ਜਿਹੜਾ ਹੋਵੇ ਚਾਹੇ ਏਰੀਆ ਏ ਬੀਜ਼ ਦੀ ਜਾਂ ਕੋਈ ਹੋਰ ਕੰਨ ਕੋਈ ਹੋਰ ਪੰਗਾ ਰਹਿੰਦਾ ਵਾ ਛਿੜ ਕਰਕੇ ਕਿਉਂਕਿ ਆਪਾਂ ਸ਼ਾਸਨ ਚ ਰਹਿ ਕੇ ਕੰਮ-ਕੰਮ ਕਰਨਾ ਵਾ ਬੜਦੀ ਪਾਈ ਆ ਇਨਸ਼ਾ ਅੱਸ਼ਰ ਹੈਗਾ ਤੋ ਜੇ ਕਲਵਿੰਦਰ ਕੌਰ ਜੀ ਬੀਬੀ ਕੰਗਰਾਂਵਾਂ ਆ ਰਹੀ ਆ ਤੂੰ ਮੂਰੇ ਉਹਨੂੰ ਸਰੂਟ ਬਾਹਰ ਭਈ ਭਾਈ ਮਹਿਲਾ ਵਾ ਸਾਡੀ ਇਹ ਭਈ ਕੰਗਰਾਂਵਾਂ ਜਿੱਤ ਕੇ ਆ ਰਹੀ ਆ ਮੈਂਬਰ ਪਾਰਲੀਮੈਂਟ ਤੂੰ ਉਲਟਾ ਉਹਨਾਂ ਬਦਤਮੀਜ਼ੀ ਕਰ ਰਹੀ ਆ ਇਹ ਬਿਲਕੁਲ ਸਹਿਯੋਗ ਨਹੀਂ ਹੈਗਾ ਚਾਹੇ ਸਾਡੇ ਪੰਜਾਬ ਦੀ ਆ ਕੁੜੀ ਸਿਪਾਹੀ ਕਲਵਿੰਦਰ ਕੌਰ ਮੈਂ ਉਹਦੀ ਨਿੰਦਾ ਕਰਦਾ ਮੈਂ ਅਸੀਂ ਹਰ ਇੱਕ ਨਾਲ ਰਲ ਮਿਲ ਕੇ ਰਹਿਣਾ ਵਾ